ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 8 ਫਰਵਰੀ 2026 ਨੂੰ ਬਠਿੰਡਾ ਦੇ ਟੀਚਰ ਹੋਮ 'ਚ ਸਰਦਾਰ ਗੁਰਬਚਨ ਸਿੰਘ ਸੀਵੀਆਂ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਇਹ ਨਿਰਣੈ ਲਿਆ ਗਿਆ ਕਿ ਪਿਛਲੇ ਦਿਨੀ ਜਿਹੜਾ 350 ਸਾਲਾ ਐਸਜੀਪੀਸੀ ਔਰ ਪੰਜਾਬ ਸਰਕਾਰ ਤਰਫੋਂ ਸ਼ਹੀਦੀ ਦਿਹਾੜੇ ਮਨਾਏ ਗਏ ਸੀ, ਤਾਂ ਉਦੋਂ ਕੌਮ ਨੇ ਇੱਕ ਕਮੀ ਮਹਿਸੂਸ ਕੀਤੀ ਕਿ ਜਿਹੜੇ ਹੋਰਡਿੰਗ ਵਗੈਰਾ ਸਰਕਾਰ ਨੇ, ਐਸਜੀਪੀਸੀ ਨੇ ਲਾਏ ਸੀਗੇ, ਉਹਦੇ ਅੰਦਰ ਚਾਰ ਫੋਟੋਆਂ ਸੀਗੀਆਂ ਮਾਤਰ, ਉਹ ਚਾਰ ਹੀ ਨਾਮ ਸੀਗੇ, ਭਾਈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ। ਪਰ ਸਾਨੂੰ ਬੜੀ ਇਹ ਪੀੜਾ ਹੋਈ ਕਿ ਦਿੱਲੀ ਦੀ ਸਭ ਤੋਂ ਵੱਡਾ ਜਿਹੜੀ ਸ਼ਹੀਦੀ ਹੈ ਸਿੱਖ ਧਰਮ ਦੇ ਅੰਦਰ, ਕਿ ਕਿਸੇ ਸੇਵਕ ਨੇ ਆਪਣੇ ਗੁਰੂ ਦਾ ਸ਼ੀਸ਼ ਚੱਕਣ ਲਈ ਆਪਣੇ ਪਿਤਾ ਦਾ ਸ਼ੀਸ਼ ਕਲਮ ਕੀਤਾ ਹੋਵੇ, ਉਹ ਭਾਈ ਸਦਾ ਨੰਦ ਜੀ, ਜਿਨ੍ਹਾਂ ਦਾ ਕੋਈ ਜ਼ਿਕਰ ਹੀ ਨਹੀਂ ਸੀ। ਅਗਰ ਭਾਈ ਸਦਾ ਨੰਦ ਜੀ ਉੱਥੇ ਆਪਣਾ ਸ਼ੀਸ਼ ਨਾ ਦਿੰਦੇ ਤਾਂ ਮੈਨੂੰ ਲੱਗਦਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ੀਸ਼ ਕੀਰਤਪੁਰ ਸਾਹਿਬ ਨਹੀਂ ਆਉਂਦਾ ਸੀ, ਤਾਂ ਸਿੱਖੀ ਬੜੀ ਅਧੂਰੀ ਰਹਿ ਜਾਣੀ ਸੀ। ਇਸ ਚੀਜ਼ ਨੂੰ ਸਾਨੂੰ ਇਹੀ ਦੇਖਿਆ ਕਿ ਅਸੀਂ ਕਿਸੇ ਨੂੰ ਦੋਸ਼ ਨਾ ਦਿੰਦੇ ਹੋਏ ਅਸੀਂ ਆਪਣੇ ਆਪ ਨੂੰ ਹੀ ਦੋਸ਼ ਦੇ ਰਹੇ ਹਾਂ ਕਿ ਅਸੀਂ ਜਿੱਥੇ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ, ਜਨਮ ਦਿਹਾੜੇ ਮਨਾ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਭਾਈ ਸਦਾ ਨੰਦ ਜੀ ਦਾ ਸ਼ਹੀਦੀ ਦਿਹਾੜਾ ਅਸੀਂ ਅੱਜ ਤੱਕ ਨਹੀਂ ਮਨਾਇਆ। ਇਸ ਕਮੀ ਨੂੰ ਦੇਖਦੇ ਹੋਏ ਮੈਂ ਬਠਿੰਡਾ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਲਿਖਿਆ ਕਿ ਅਸੀਂ ਬਠਿੰਡਾ ਦੇ ਅੰਦਰ ਭਾਈ ਸਦਾ ਨੰਦ ਜੀ ਦਾ ਸ਼ਹੀਦੀ ਦਿਹਾੜਾ ਮਨਾਵਾਂਗੇ ਔਰ ਜਿਹਦੇ 22 ਫਰਵਰੀ ਨੂੰ ਹਾਜੀ ਮਸਤਾਨ ਗੁਰੂ ਘਰ ਦੇ ਅੰਦਰ ਪਾਠ ਰੱਖਿਆ ਜਾਵੇਗਾ ਔਰ 1 ਤਰੀਕ ਨੂੰ ਭੋਗ ਪਾਇਆ ਜਾਵੇਗਾ। ਔਰ ਇਸ ਦਰਮਿਆਨ ਇੱਕ ਚੀਜ਼ ਹੋਰ ਬਹੁਤ ਵੱਡੀ ਸਾਰੇ ਸਾਥੀਆਂ ਨੇ, ਕੌਮ ਦੇ ਬੁੱਧੀਜੀਵੀ ਸਾਥੀਆਂ ਨੇ ਲਿਖੀ ਹੈ ਕਿ ਅਸੀਂ ਇਹ ਪ੍ਰਯਾਸ ਹੈ ਸਾਡਾ ਕਿ ਜਿਨ੍ਹਾਂ ਨੇ ਪੰਜ ਆਪਣਾ ਭਾਈ ਬਲਦੇਵ ਸਿੰਘ ਜੀ ਸੜਕਨਾਮਾ ਪੰਜਵਾਂ ਸਾਹਿਬਜ਼ਾਦਾ ਕਿਤਾਬ ਲਿਖੀ ਹੈ, ਅਸੀਂ ਉਹਨਾਂ ਨੂੰ ਵੀ ਸਨਮਾਨ ਕਰੀਏ, ਕਿਉਂਕਿ ਉਹ ਪੰਜਵਾਂ ਸਾਹਿਬਜ਼ਾਦਾ ਕਿਤਾਬ ਨੇ ਸਾਡੀ ਕੌਮ ਨੂੰ ਬਹੁਤ ਹੀ ਸੇਧ ਦਿੱਤੀ ਹੈ, ਸਾਨੂੰ ਸਾਡੀ ਕੌਮ ਦੇ ਇਤਿਹਾਸ ਬਾਰੇ ਪਤਾ ਚੱਲਿਆ। ਉਸ ਤੋਂ ਬਾਅਦ ਅਸੀਂ ਭੈਣ ਰਾਗਣੀ ਸ਼ਰਮਾ ਜੀ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਜੀ ਦੇ ਉੱਪਰ PhD ਕੀਤੀ, ਉਹਨਾਂ ਨੂੰ ਵੀ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖ ਰਹੇ ਹਾਂ। ਔਰ ਤੀਜਾ ਜਿਹੜਾ ਹੈ ਪੰਜਾਬੀ ਲੋਕ ਗਾਇਕ ਕੰਵਰ ਜੀ ਗਰੇਵਾਲ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਜੀ ਦੇ ਉੱਪਰ ਬਹੁਤ ਹੀ ਅੱਛਾ ਗੀਤ ਗਾਇਆ ਔਰ ਹਮੇਸ਼ਾ ਹੀ ਉਹਨਾਂ ਨੇ ਆਪਣੇ ਗੀਤਾਂ ਰਾਹੀਂ ਭਾਈ ਬਾਬਾ ਜੀਵਨ ਸਿੰਘ ਜੀ ਨੂੰ ਜਿੱਥੇ ਸਨਮਾਨ ਦਿੱਤਾ, ਉੱਥੇ ਮਜ਼੍ਹਬੀ ਸਿੱਖ ਕੌਮ ਨੂੰ ਵੀ ਬਹੁਤ ਹੀ ਮਾਣ ਸਤਿਕਾਰ ਦਿੱਤਾ, ਤਾਂ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਤਾਂ ਸਮੁੱਚੀ ਸਾਧ ਸੰਗਤ ਬਠਿੰਡਾ ਦੇ ਨੇੜੇ ਤੇੜੇ ਸਾਰੇ ਨੂੰ ਬੇਨਤੀ ਕਰਦੇ ਹਾਂ ਅਸੀਂ ਇਸ ਵੀਡੀਓ ਰਾਹੀਂ ਕਿ 22 ਫਰਵਰੀ ਨੂੰ ਸਧਾਰਨ ਪਾਠ ਰੱਖਿਆ ਜਾਊਗਾ ਔਰ 1 ਮਾਰਚ ਨੂੰ ਹਾਜੀ ਮਸਤਾਨ ਗੁਰੂ ਘਰ 'ਚ ਭੋਗ ਪਾਇਆ ਜਾਊਗਾ, ਤਾਂ ਸਮੁੱਚੀ ਸਾਧ ਸੰਗਤ ਇਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ।